ਇੱਕ ਸਿੰਗਲ ਸਾਈਡ ਤੇ ਬਾਈਟ ਲੈ ਲਈਏ?
ਹਾਂ, ਜਿੰਨੇ ਮਰਜ਼ੀ ਜੀ, ਆਪਾਂ ਇੱਥੇ ਹੀ ਆ।
ਕੁਐਸਚਨ ਦੱਸ ਦਿਓ।
ਇਹ ਜਿਹੜੀ ਹੈ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਜਿਹੜੀ ਉਲੰਘਣਾ ਸਾਫ਼ ਤੌਰ ਤੇ ਜਿਹੜੀ ਹੈ ਇੰਪਰੂਵਮੈਂਟ ਟਰਸਟ ਦੇ ਅਧਿਕਾਰੀਆਂ ਨੇ ਕੀਤੀ ਹੈ, ਕਿਉਂਕਿ ਮੁਕੰਮਲ ਤੌਰ ਤੇ ਜਿਹੜੀ ਹੈ ਰੁੱਖਾਂ ਨੂੰ ਪੱਟਣ ਤੇ ਗਿੱਲੇ ਜਾਂ ਸੁੱਕੇ ਕੋਈ ਵੀ ਨੇ, ਉਹਨਾਂ ਤੇ ਪਾਬੰਦੀ ਲਾਈ ਹੈ ਸਰਕਾਰ ਨੇ। ਜਿਹੜਾ ਪੰਜਾਬ ਦਾ ਵਾਤਾਵਰਨ ਬੜਾ ਦੂਸ਼ਿਤ ਹੋ ਚੁੱਕਿਆ ਹੈ ਤੇ ਪੰਜਾਬ ਕੋਲ ਜਿਹੜੀ ਜ਼ਮੀਨ ਆ, ਉਹ ਬਾਕੀ ਨਹੀਂ ਹੈ ਦਰਖਤ ਲਾਉਣ ਵਾਸਤੇ ਹੋਰ, ਸਿਰਫ ਜੰਗਲਾਤ ਏਰੀਆ ਹੀ ਹੈ ਜਿਹੜਾ ਵਣ ਵਿਭਾਗ ਕੋਲ ਹੈ, ਉਹ ਬਹੁਤ ਥੋੜ੍ਹਾ ਹੈ। ਇਸ ਕਰਕੇ ਜਿਹੜੇ ਪ੍ਰਾਈਵੇਟ ਜਾਂ ਸਰਕਾਰੀ ਥਾਵਾਂ ਤੇ ਜਿੱਥੇ ਵੀ ਕਿਤੇ ਰੁੱਖ ਖੜ੍ਹੇ ਆ, ਆਹ ਇਹ ਨਹੀਂ ਪੁੱਟੇ ਜਾਣੇ ਚਾਹੀਦੇ। ਇਹ ਜਿਹੜਾ ਸ਼ਰੇਆਮ ਇਹਨਾਂ ਨੇ ਧੱਕਾ ਕੀਤਾ ਹੈ, ਜਾਣਬੁੱਝ ਕੇ ਹੁਕਮਾਂ ਦੀ ਉਲੰਘਣਾ ਕੀਤੀ ਹੈ। ਜਿਹੜੇ ਮੌਕੇ ਤੇ ਦੇਖੇ ਹੈ, ਪੱਟੇ ਹੋਏ ਦਰਖਤ 125 ਦੇ ਕਰੀਬ ਨੇ ਤੇ ਹਾਲੇ ਵੀ 100 ਦੇ ਕਰੀਬ ਜਿਹੜਾ ਦਰਖਤ ਖੜ੍ਹਾ ਹੈ, ਛੋਟੇ ਵੱਡੇ। ਇਹਨਾਂ ਦੀ ਜਿਹੜੀ ਹੈ ਸਾਰਿਆਂ ਦੀ ਵੀਡੀਓ ਬਣਾ ਲਈ ਗਈ ਹੈ, ਗਿਣਤੀ ਕਰ ਲਈ ਗਈ ਹੈ। ਜੇਕਰ ਇਸ ਤੋਂ ਬਾਅਦ ਇੰਪਰੂਵਮੈਂਟ ਟਰਸਟ ਦੇ ਅਧਿਕਾਰੀ ਜਾਂ ਕੋਈ ਵੀ ਜ਼ਿੰਮੇਵਾਰ ਇਹਨਾਂ ਨੂੰ ਪਟਵਾਏਗਾ ਤਾਂ ਉਹ ਆਪਣੇ ਖੁਦ ਜ਼ਿੰਮੇਵਾਰ ਹੋਣਗੇ। ਇਸ ਦੇ ਖਿਲਾਫ ਮਾਨਯੋਗ ਹਾਈ ਕੋਰਟ, ਮਾਨਯੋਗ ਐਨਜੀਟੀ ਦੇ ਕੋਰਟ ਦੇ ਵਿੱਚ ਜਿਹੜਾ ਕੇਸ ਦਾਇਰ ਕੀਤਾ ਜਾਊਗਾ ਤੇ ਕਿਸੇ ਵੀ ਦੋਸ਼ੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਜੇਸੀਬੀ ਮਸ਼ੀਨ ਤੁਸੀਂ ਚਲਾ ਰਹੇ ਸੀਗੇ ਵ੍ਰਿਕਸ਼ਾਂ ਨੂੰ?
ਨਹੀਂ ਵੀਰੇ, ਡਰਾਈਵਰ ਹੋਰ ਸੀਗਾ, ਮੈਂ ਉਹ ਨਾਲ ਬੈਠਾ ਸੀਗਾ। ਜਿਹੜੇ ਵ੍ਰਿਕਸ਼ ਪੱਟੇ ਹੋਏ ਨੇ ਜਾਂ ਡਿੱਗੇ ਹੋਏ ਨੇ, ਅਸੀਂ ਉਹ ਚੁਕਾ ਕੇ ਰਖਾ ਰਹੇ ਸੀ ਦਫ਼ਤਰ ਦੇ ਹੁਕਮ ਅਨੁਸਾਰ।
ਤੇ ਤੁਹਾਨੂੰ ਆ ਕੇ ਇਹਨਾਂ ਨੂੰ ਰੋਕਿਆ?
ਜਿਹੜੇ ਵਨ ਵਿਭਾਗ ਦੇ ਅਧਿਕਾਰੀ ਨੇ ਜਾਂ ਵਨ ਨੂੰ ਪ੍ਰੇਮ ਕਰਨ ਵਾਲੇ ਜੀਵ ਨੇ, ਉਹਨਾਂ ਨੇ ਆ ਕੇ ਸਾਨੂੰ ਰੋਕਤਾ, ਅਸੀਂ ਰੁਕ ਗਏ ਜੀ। ਕਿ ਉੱਧਰੋਂ ਸਾਡੀ ਡਿਊਟੀ ਲੱਗੀ ਹੋਈ ਸੀ, ਇਸ ਕਰਕੇ ਲੱਗੇ ਹੋਈ ਸੀ ਕਿ ਇੱਧਰੋਂ ਰੋਕਤਾ, ਅਸੀਂ ਰੁਕ ਗਏ ਜੀ।
ਤੁਹਾਨੂੰ ਜਿਹੜੇ ਸੀਗੇ ਆ ਵ੍ਰਿਕਸ਼ ਚੱਕਣ ਦਾ ਜਿਹੜਾ ਹੈਗਾ, ਕਿਹਨੇ ਹੁਕਮ ਦਿੱਤਾ ਸੀ?
ਦਫ਼ਤਰੋਂ ਹੁਕਮ ਮਿਲੇ ਸੀ।
ਦਫ਼ਤਰੋਂ ਹੁਕਮ ਮਿਲਿਆ।
ਹਾਂਜੀ, ਅਸੀਂ ਕੰਮ ਰੋਕਤਾ ਜੀ, ਅਸੀਂ ਖੜ੍ਹੇ ਹਾਂ ਜੀ। ਜੋ ਸਾਨੂੰ ਦੋ ਹੁਕਮ ਹੋਊਗਾ ਦਫ਼ਤਰ ਦਾ, ਅਸੀਂ ਉਹਦਾ ਕਰ ਲਾਂਗੇ। ਸਾਨੂੰ ਦਫ਼ਤਰ ਬੁਲਾਉਣਗੇ, ਅਸੀਂ ਦਫ਼ਤਰ ਚਲੇ ਜਾਵਾਂਗੇ।
ਨਗਰ ਸੁਧਾਰ ਟਰਸਟ ਬਰਨਾਲਾ ਦੀ ਹੈ ਜਿਹੜੀ 25 ਏਕੜ ਜ਼ਮੀਨ ਬਚਦੀ ਹੈ ਜੀ। ਇਹਦੇ ਵਿੱਚ ਪਿਛਲੇ ਦਿਨੀਂ ਨਗਰ ਸੁਧਾਰ ਟਰਸਟ ਬਰਨਾਲਾ ਨੇ ਜਿਹੜੇ ਝੁੱਗੀ ਝੋਪੜੀਆਂ ਵਾਲੇ ਬੈਠੇ ਸੀ, ਉਹਨਾਂ ਤੇ ਪੀਲਾ ਪੰਜਾ ਚਲਾ ਕੇ ਨਜਾਇਜ਼ ਕਬਜ਼ੇ ਜਿਹੜੇ ਸੀ, ਕਹਿੰਦੇ ਵੀ ਅਸੀਂ ਛੁਡਾਏ ਆ ਤੇ ਛੁਡਾ ਕੇ ਖਾਲੀ ਕਰਾਇਆ ਸੀ। ਪਰ ਉਸੇ ਦੂਜੇ ਦਿਨ ਹੀ ਹੁਣ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਸਰੇਆਮ ਉਲੰਘਣਾ ਕਰਕੇ ਇੱਥੋਂ ਜਿਹੜੇ ਸੈਂਕੜੇ ਰੁੱਖ ਖੜ੍ਹੇ ਸੀ ਪਿਛਲੇ 40-50 ਸਾਲ ਪੁਰਾਣੇ, ਉਹ ਸਾਰੇ ਰੁੱਖ ਇਹਨਾਂ ਨੇ ਨਜਾਇਜ਼ ਪੱਟ ਦਿੱਤੇ ਆ। ਕਿਸੇ ਤੋਂ ਉਸ ਦੀ ਮਨਜ਼ੂਰੀ ਨਹੀਂ ਲਈ ਗਈ, ਕਿਉਂਕਿ ਮਨਜ਼ੂਰੀ ਤਾਂ ਮਿਲਦੀ ਹੀ ਨਹੀਂ, ਜਦੋਂ ਮਾਨਯੋਗ ਹਾਈ ਕੋਰਟ ਨੇ ਆਪਣੇ ਹੁਕਮਾਂ ਦੇ ਵਿੱਚ ਸਪਸ਼ਟ ਕੀਤਾ ਹੈ ਕਿ ਪੰਜਾਬ ਰਾਜ ਦੇ ਵਿੱਚ ਐਨੀ ਏਜ ਦਾ ਕੋਈ ਵੀ ਐਨੀ ਟਰੀ ਅਨਲੀਗਲੀ ਜਾਂ ਲੀਗਲੀ ਕੱਟੇ ਹੀ ਨਹੀਂ ਜਾ ਸਕਦਾ। ਉਹਨਾਂ ਨੇ ਪੂਰਨ ਪਾਬੰਦੀ ਲਗਾਈ ਹੈ ਤੇ ਇਸ ਕਰਕੇ ਸਾਰੇ ਗੈਰ ਕਾਨੂੰਨੀ ਜਿਹੜੇ ਰੁੱਖ ਸੀ 40-50 ਸਾਲ ਪੁਰਾਣੇ, ਇਹ ਨਗਰ ਸੁਧਾਰ ਟਰਸਟ ਬਰਨਾਲਾ ਨੇ ਤੇ ਇਹਦੇ ਅਧਿਕਾਰੀਆਂ ਦੇ ਇਸ਼ਾਰਿਆਂ ਤੇ ਇਹ ਗੈਰ ਕਾਨੂੰਨੀ ਪੱਟੇ ਗਏ ਆ ਤੇ ਇਹਦੇ ਖਿਲਾਫ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਮਾਨਯੋਗ ਹਾਈ ਕੋਰਟ ਨੇ ਆਪਣੇ ਆਰਡਰ ਰਾਹੀਂ ਪੰਜਾਬ ਰਾਜ ਦੇ ਵਿੱਚ ਰੁੱਖ ਕੱਟਣ ਤੇ ਪੂਰਨ ਪਾਬੰਦੀ ਲਗਾਈ ਹੈ, ਪਰੰਤੂ ਵੀ ਇਹ ਸਾਰਾ ਜਿਹੜਾ ਗੈਰ ਕਾਨੂੰਨੀ ਕੰਮ ਕੀਤਾ ਗਿਆ ਤੇ ਸਾਡੇ ਵਿੱਚ ਭਾਰੀ ਰੋਸ ਹੈ। ਅਸੀਂ ਜਿੱਥੇ ਤੱਕ ਸਾਡੀ ਅਪਰੋਚ ਹੋਈ, ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ ਕਿ ਤੁਹਾਡੇ ਹੁਕਮਾਂ ਦੀ ਉਲੰਘਣਾ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਦੇ ਅਧਿਕਾਰੀਆਂ ਨੇ ਗੈਰ ਕਾਨੂੰਨੀ ਸੈਂਕੜੇ 40-50 ਸਾਲ ਪੁਰਾਣੇ ਰੁੱਖ ਹਰੇ ਭਰੇ ਪੱਟੇ ਨੇ। ਤੇ ਇਸ ਤੋਂ ਇਲਾਵਾ NGT ਦੇ ਵਿੱਚ ਵੀ ਅਸੀਂ ਅਪੀਲ ਪਾਵਾਂਗੇ ਕਿ ਜਿੰਨਾ ਵਾਤਾਵਰਨ ਦਾ, ਜ਼ਿਲ੍ਹਾ ਵਾਸੀਆਂ ਦਾ ਇਹ ਰੁੱਖ ਕੱਟਣ ਦੇ ਨਾਲ ਨੁਕਸਾਨ ਹੋਇਆ, ਉਹ ਅਫਸਰਾਂ ਦੀਆਂ ਜਿਹੜੇ ਜ਼ਿੰਮੇਵਾਰ ਨੇ ਇਸ ਰੁੱਖਾਂ ਨੂੰ ਪਟਾਉਣ ਦੇ, ਉਹਨਾਂ ਦੀ ਅਫਸਰਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹਦੇ ਵਿੱਚੋਂ ਇਹਦੀ ਭਰਾਈ ਕੀਤੀ ਜਾਵੇ, ਉਹਨਾਂ ਤੋਂ ਮੁਆਵਜ਼ਾ ਵਸੂਲ ਕੀਤਾ ਜਾਵੇ।
ਪਹੁੰਚ ਕੀਤੀ ਹੈ ਸਰ? ਕੋਈ ਸੀਨੀਅਰ ਅਧਿਕਾਰੀ ਆਇਆ?
ਨਾ, ਕਿਹਨੇ ਆਉਣਾ ਜੀ? ਕਿਸੇ ਕੋਲੇ ਕੋਈ ਹੁਕਮ ਨਹੀਂ, ਆਰਡਰ ਨਹੀਂ, ਕਿਉਂਕਿ ਸਾਰਾ ਗੈਰ ਕਾਨੂੰਨੀ ਕੰਮ ਹੈ, ਆਉਣਾ ਹੀ ਨਹੀਂ ਕਿਸੇ ਨੇ।
ਕੀ ਮੰਗ ਕਰਦੇ ਹੋ ਸਰ?
ਅਸੀਂ ਮੰਗ ਕਰਦੇ ਹਾਂ ਕਿ ਕਿਹੜੇ ਵੀ ਬੰਦੇ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਤੁਰੰਤ FIR ਦਰਜ ਹੋਣੀ ਚਾਹੀਦੀ ਹੈ, ਕਿਉਂਕਿ ਰੁੱਖ ਸਰਕਾਰੀ ਸੰਪਤੀ ਸੀ, ਇਹ ਲੋਕਾਂ ਦੀ ਪ੍ਰਾਪਰਟੀ ਸੀ। ਪਹਿਲਾਂ ਗੈਰ ਕਾਨੂੰਨੀ ਪੱਟੇ ਗਏ, ਫਿਰ ਚੋਰੀ ਕੀਤੇ ਗਏ ਨੇ। ਕਿੱਥੇ ਗਏ ਉਹ ਰੁੱਖ ਸਾਰੇ ਜਿਹੜੇ ਸੈਂਕੜੇ ਰੁੱਖ ਇੱਥੋਂ ਪੱਟੇ ਗਏ ਆ? ਤੇ ਇੱਕ ਹੋਰ ਮੰਗ ਕਰਦੇ ਹਾਂ ਅਸੀਂ ਹਾਈ ਕੋਰਟ ਨੂੰ ਵੀ, ਮੈਂ ਮੀਡੀਆ ਦੇ ਰਾਹੀਂ ਕਹਿਣਾ ਕਿ ਉਹ ਸੂਮੋਟੋ ਲੈਣ ਇਸ ਗੱਲ ਦਾ। ਹਜੇ ਵੀ ਇੱਥੇ ਜਿਹੜਾ 200-300 ਦਰਖਤ ਹਰਿਆ ਭਰਿਆ ਖੜਾ ਹੈ ਤੇ ਇਹ ਰਾਤ ਸਮੇਂ ਉਹਨੂੰ ਪੱਟਦੇ ਨੇ ਚੋਰੀਓਂ, ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਦੂਜੀ ਗੱਲ ਮੈਂ ਇੱਥੇ ਨਾਲ ਹੀ ਸਪਸ਼ਟ ਕਰਦਾ ਕਿ ਇਹ ਦਰਖਤ ਪੱਟੇ ਕਿਉਂ ਜਾ ਰਹੇ ਆ, ਕਿਉਂਕਿ ਦਿਨ ਬ ਦਿਨ ਜ਼ਿਲ੍ਹਾ ਬਰਨਾਲਾ ਦੇ ਵਿੱਚ ਜਿਹੜੀਆਂ ਵੀ ਸਰਕਾਰੀ ਸੰਪਤੀਆਂ ਨੇ, ਉੱਥੇ ਜਿੰਨੇ ਸਰਕਾਰੀ ਰੁੱਖ ਖੜੇ ਆ ਉਹ ਗੈਰ ਕਾਨੂੰਨੀ ਪੱਟੇ ਜਾ ਰਹੇ ਆ। ਮਾਨਯੋਗ ਹਾਈ ਕੋਰਟ ਨੇ ਸਿਵਲ ਰਿਟ ਪਟੀਸ਼ਨ ਨੰਬਰ 201 ਆਫ 2021 ਦੇ ਵਿੱਚ ਇੱਕ ਆਰਡਰ ਕੀਤਾ ਸੀਗਾ ਆਲ ਪੰਜਾਬ ਨੂੰ ਤੇ DC Barnala ਨੂੰ ਕਿ ਜਿੰਨੇ ਵੀ ਰੁੱਖ ਕਿਤੇ ਵੀ ਸਰਕਾਰੀ ਸੰਪਤੀ 'ਚ ਜਨਤਕ ਪ੍ਰਾਪਰਟੀ ਖੜੇ ਨੇ, ਉਹਨਾਂ ਤੇ ਬਕਾਇਦਾ ਤੌਰ ਤੇ ਨੰਬਰ ਲਗਾ ਕੇ ਉਹਦਾ ਇੱਕ ਵਿਸ਼ੇਸ਼ ਰਿਕਾਰਡ ਤਿਆਰ ਕੀਤਾ ਜਾਵੇ। ਅੱਜ 5 ਸਾਲ ਬੀਤ ਚੁੱਕੇ ਨੇ ਮਾਨਯੋਗ ਹਾਈ ਕੋਰਟ ਦੇ ਹੁਕਮ ਨੂੰ, ਹਜੇ ਤੱਕ ਕਿਸੇ ਰੁੱਖ ਤੇ ਨੰਬਰ ਨਹੀਂ ਲਗਾਇਆ ਗਿਆ।
ਇਸ ਬਾਰੇ ਇਹੀ ਕਹਿਣਾ ਜੀ ਵੀ ਉੱਥੇ ਮੈਨੂੰ ਕੋਈ ਸੂਚਨਾ ਮਿਲੀ ਸੀਗੀ, ਮੈਂ ਆਪਣੇ ਮੁਲਾਜ਼ਮ ਭੇਜੇ ਸੀ ਉੱਥੇ ਇਨਕੁਆਇਰੀ ਕਰਨ ਲਈ। ਉਹ ਜਦੋਂ ਗਏ ਉੱਥੇ ਤੇ ਰੁੱਖ ਕੱਟੇ ਵੇ ਸੀ ਤੇ ਇਹ ਹਰੇ ਰੁੱਖ ਵੱਢਣੇ ਆ ਜਿਹੜੇ, ਹਜੇ ਉਹਦੇ ਤੇ ਹਾਈ ਕੋਰਟ ਵੱਲੋਂ ਰੋਕ ਹੈ, ਉਹ ਕੋਈ ਵੱਢਣੇ ਵੀ ਨਹੀਂ ਚਾਹੀਦੇ, ਹਾਈ ਕੋਰਟ ਵੱਲੋਂ ਰੋਕ ਲੱਗੀ ਆ। ਜਿਹੜੀ ਸਾਡੇ ਮਹਿਕਮੇ ਦੀ ਕਾਰਵਾਈ ਬਣਦੀ ਆ ਕੋਈ, ਉਹ ਅਮਲ ਵਿੱਚ ਲਿਆਂਦੀ ਜਾਊਗੀ ਅਤੇ ਜੋ ਵੀ ਉੱਚ ਅਧਿਕਾਰੀਆਂ ਨੂੰ ਉਹਦੇ ਬਾਰੇ ਦੱਸ ਦਿੱਤਾ ਜਾਵੇਗਾ।
ਦੇਖੋ ਜੀ, ਇੱਕ ਰੁੱਖ 100 ਸੁੱਖ, ਇਹ ਇੱਕ ਕਹਾਵਤ ਹੈ ਜਿਹੜੀ ਕਿ ਬਹੁਤ ਪ੍ਰਚਲਿਤ ਕਹਾਵਤ ਹੈ ਤੇ ਬਲਿਹਾਰੀ ਕੁਦਰਤ ਵਸਿਆ ਗੁਰੂ ਨਾਨਕ ਦੇਵ ਜੀ ਦਾ ਵਾਕ ਹੈ। ਇਹ ਕੁਦਰਤ ਦਾ ਘਾਣ ਕਰਨ ਵਾਲੀ ਗੱਲ ਚੱਲ ਰਹੀ ਹੈ। ਇੱਥੇ ਸੈਂਕੜੇ ਹੀ ਦਰਖਤ ਸੀਗੇ ਜਿਹੜੇ ਕਿ ਕੱਲ ਮਤਲਬ ਪਤਾ ਲੱਗਿਆ ਵੀ ਉਹਨਾਂ ਨੂੰ ਕਟਿੰਗ ਕਰਕੇ ਲੈ ਗਏ ਤੇ ਅੱਜ ਵੀ ਜਿਹੜੇ ਬਾਕੀ ਦੇ ਮੌਜੂਦਾ ਦਰਖਤ ਨੇ, ਉਹਨਾਂ ਨੂੰ ਕੱਟਿਆ ਜਾ ਰਿਹਾ ਹੈ। ਤੇ ਮੇਰੇ ਬਾਪੂ ਜੀ ਸ਼੍ਰੀ ਓਮ ਪ੍ਰਕਾਸ਼ ਗਾਸੋ ਜੀ ਨੇ ਇੱਕ ਪੁਸਤਕ ਲਿਖੀ, ਜਿਹਦਾ ਸ਼ੀਰਸ਼ਕ ਸੀ ਬੀਜ ਬਿਖਰਾਤੇ ਚਲੋ। ਤੇ ਸਾਡੇ ਤਾਂ ਜਿਹੜਾ ਜੀਵਨ ਦਾ ਸ਼ੀਰਸ਼ਕ ਇਸ ਕਿਤਾਬ ਦੇ ਤਹਿਤ ਹੈ, ਅਸੀਂ ਕਿਸੇ ਪੌਦੇ ਦੀ ਕਟਿੰਗ ਕਰੀਏ ਤੇ ਉਹਦੇ ਤੋਂ ਇੰਨੇ ਸਾਰੇ ਸੈਂਕੜੇ ਹੀ ਪੌਦੇ ਬਣਾ ਕੇ ਅਸੀਂ ਉਸ ਨੂੰ ਬੀਜ ਬਿਖਰਾ ਕੇ ਹੋਰ ਜ਼ਿਆਦਾ ਪੌਦੇ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਰਕਾਰ ਵੱਲੋਂ ਇਹ ਜਿਹੜਾ ਵਿਧਵੰਸਕ ਕਾਰਵਾਈ ਹੈ, ਇਹ ਚੱਲ ਰਹੀ ਹੈ। ਤੇ ਇਹ ਕਿਤੇ ਵੀ ਮਤਲਬ ਕਿ ਮਾਨਵਤਾ ਦਾ ਘਾਣ ਕਰਨ ਵਾਲੀ ਗੱਲ ਹੈ। ਇਹ ਦਰਖਤ ਨੂੰ ਵਿੱਚ ਲੈ ਕੇ, ਦਰਖਤਾਂ ਨੂੰ ਵਿੱਚ ਲੈ ਕੇ ਵੀ ਕੋਈ ਨਾ ਕੋਈ ਪਲੈਨਿੰਗ ਇਸ ਤਰ੍ਹਾਂ ਦੀ ਕੀਤੀ ਜਾ ਸਕਦੀ ਹੈ, ਜਿੱਥੇ ਦਰਖਤਾਂ ਵਾਲੀ ਜਗ੍ਹਾ ਨੂੰ ਛੱਡ ਕੇ ਕੋਈ ਦੂਸਰੀ ਜਗ੍ਹਾ ਤੇ ਕੋਈ ਚੀਜ਼ ਪਲਾਨ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਨਹੀਂ ਹੈ ਕਿ ਡਿਵੈਲਪਮੈਂਟ ਦੇ ਨਾਮ ਤੇ ਪਹਿਲਾਂ ਉਹਨੂੰ ਪੱਧਰ ਕੀਤਾ ਜਾਵੇ ਤੇ ਬਾਅਦ ਚ ਫਿਰ ਉਹਨਾਂ ਨੂੰ ਦੁਬਾਰੇ ਦਰਖਤ ਲਾਏ ਜਾਣ। ਤੇ ਇੱਕ ਦਰਖਤ ਨੂੰ ਖੜ੍ਹੇ ਹੋਣ 'ਚ ਸਾਲੋ ਸਾਲ ਲੱਗ ਜਾਂਦੇ ਨੇ, 10-20 ਸਾਲ ਲੱਗ ਜਾਂਦੇ ਨੇ ਇੱਕ ਨੂੰ ਭਰ ਜੋਬਨ ਤੇ ਆਉਣ ਲਈ ਇੱਕ ਦਰਖਤ ਨੂੰ। ਦੇਖੋ ਜੀ, ਜਿਹੜੀ ਪਹਿਲਾਂ ਤਾਂ ਇਹ ਵਿਧਵੰਸਕ ਕਾਰਵਾਈ ਤੁਰੰਤ ਰੋਕੀ ਜਾਣੀ ਚਾਹੀਦੀ ਹੈ। ਬਹੁਤ ਸਾਰੇ ਦਰਖਤ ਵੱਢੇ ਜਾ ਚੁੱਕੇ ਨੇ ਤੇ ਜਿਹੜੇ ਹਲੇ ਵੀ ਮੌਜੂਦਾ ਹੈਗੇ ਨੇ, ਉਹਨਾਂ ਨੂੰ ਮੇਨਟੇਨ ਕਰਕੇ ਰੱਖਣਾ ਚਾਹੀਦਾ ਤੇ ਆਪਣੀ ਪਲੈਨਿੰਗ ਦੇ ਵਿੱਚ ਉਹਨਾਂ ਨੂੰ ਲੈ ਲੈਣਾ ਚਾਹੀਦਾ। ਅਸੀਂ ਡਿਵੈਲਪਮੈਂਟ ਦੇ ਖਿਲਾਫ ਨਹੀਂ ਹੈਗੇ, ਪਰ ਡਿਵੈਲਪਮੈਂਟ ਦੇ ਨਾਮ ਤੇ ਕੁਦਰਤ ਦਾ ਵਿਨਾਸ਼ ਕਰਨਾ, ਇੱਕ ਦਿਨ ਕੁਦਰਤ ਆਪਣੇ ਵਿਨਾਸ਼ ਤੇ ਉਤਰ ਆਊਗੀ ਤੇ ਫਿਰ ਆਪਣੇ ਤੋਂ ਝੱਲਿਆ ਨਹੀਂ ਜਾਣਾ ਕੁਦਰਤ ਦੀ ਮਾਰ।
ਧੀਰਜ ਕੁਮਾਰ ਐਡਵੋਕੇਟ। ਨਹੀਂ ਸਰ, ਪੇੜ ਜੋ ਹੈ ਪੰਜਾਬ ਦੇ ਵਿੱਚ ਗ੍ਰੀਨ ਬੈਲਟ ਦੇ ਮੁਤਾਬਿਕ ਪਹਿਲਾਂ ਹੀ ਘੱਟ ਨੇ। ਪੰਜਾਬ ਦੇ ਵਿੱਚ ਪੇੜ ਵੱਢਣ ਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵੱਲੋਂ ਵੀ ਸਟੇ ਕੀਤੀ ਹੋਈ ਹੈ। ਇੱਕ ਰਿਟ ਪਟੀਸ਼ਨ ਹੈ 395/25, ਪਰਨੀਤ ਕੌਰ ਵਰਸਸ ਸਟੇਟ ਆਫ ਪੰਜਾਬ, ਜਿਸ ਦੇ ਵਿੱਚ ਪਿੱਛੇ ਜਿਹੇ ਆਨਰੇਬਲ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਈ ਸੀ ਕਿ ਪੰਜਾਬ ਦੇ ਵਿੱਚ ਫਿਲਹਾਲ ਕਿਸੇ ਵੀ ਤਰੀਕੇ ਨਾਲ ਕੋਈ ਵੀ ਪੇੜ, ਚਾਹੇ ਉਹ ਛੋਟਾ ਹੈ, ਚਾਹੇ ਉਹ ਵੱਡਾ ਹੈ, ਉਹ ਨਾ ਕੱਟਿਆ ਜਾਵੇ। ਜੇ ਉਹ ਕੱਟਣਾ ਤਾਂ ਉਸ ਦੇ ਲਈ ਮਾਨਯੋਗ ਹਾਈ ਕੋਰਟ ਤੋਂ ਪਰਮਿਸ਼ਨ ਲੈਣੀ ਜ਼ਰੂਰੀ ਹੈ। ਇਹਨਾਂ ਦੇ ਅਗੇਂਸਟ ਸਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈਗੀ। ਇਹਨਾਂ ਦੇ ਅਗੇਂਸਟ ਫੋਰੈਸਟ ਏਰੀਆ ਦੇ ਮੁਤਾਬਿਕ FIR ਹੋਣੀ ਚਾਹੀਦੀ ਹੈ। ਈਵਨ ਕਿ ਜਦੋਂ ਆਨਰੇਬਲ ਹਾਈ ਕੋਰਟ ਵੱਲੋਂ ਸਟੇ ਹੈ ਤਾਂ then ਇਹਨਾਂ ਤੇ ਕੰਟੈਂਪਟ ਵੀ ਬਣਦੀ ਹੈ ਜੀ।
ਬੇਸਿਕਲੀ ਇਹਨਾਂ ਨੇ ਜਿਹੜਾ ਮੰਗ ਪੱਤਰ ਦਿੱਤਾ ਹੈ, ਕੋਈ ਸਾਡੀ ਇੰਪਰੂਵਮੈਂਟ ਟਰਸਟ ਬਰਨਾਲਾ ਦੀ 25 ਏਕੜ ਦੀ ਸਕੀਮ ਹੈ। ਸੋ ਇਹਨਾਂ ਦੀ ਐਲੀਗੇਸ਼ਨਸ ਜਿਹੜੀਆਂ ਹੈਗੀਆਂ ਨੇ, ਉਹ ਇੰਪਰੂਵਮੈਂਟ ਟਰਸਟ ਦੇ ਖਿਲਾਫ ਇਹ ਨੇ ਕਿ ਇਹਨਾਂ ਨੇ ਰੁੱਖ ਜਿਹੜੇ ਹੈਗੇ ਕੱਟ ਦਿੱਤੇ ਨੇ। ਸੋ ਆਲਰੇਡੀ ਜਿਹੜੀ ਇਹਦੀ ਨਿਊਜ਼ ਕਟਿੰਗਸ ਜਿਹੜੀਆਂ ਹੈਗੀਆਂ ਸੀਗੀਆਂ, ਉਹ ਅੱਜ ਦੀ ਸਵੇਰ ਦੀ ਅਖਬਾਰ ਦੇ ਵਿੱਚ ਵੀ ਆਈਆਂ ਸੀ ਤੇ ਆਲਰੇਡੀ ਡਾਇਰੈਕਸ਼ਨਸ ਜਿਹੜੀਆਂ ਹੈਗੀਆਂ ਨੇ, ਉਹ DFO ਸਾਹਿਬ ਨੂੰ ਜਿਹੜੀਆਂ ਹੈਗੀਆਂ ਨੇ, ਉਹ ਕਰ ਦਿੱਤੀਆਂ ਗਈਆਂ ਨੇ ਕਿ ਇਸ ਮਾਮਲੇ ਨੂੰ ਸਹੀ ਤਰੀਕੇ ਨਾਲ ਇਨਕੁਆਇਰ ਕਰਕੇ ਇਹਦੀ ਜਿਹੜੀ ਰਿਪੋਰਟ ਜਿਹੜੀ ਹੈਗੀ ਆ, ਉਹ ਸਾਨੂੰ ਪੇਸ਼ ਕਰ। ਬਿਲਕੁਲ ਜੀ, ਮੈਨੂੰ ਇਸ ਦੇ ਨਾਲ ਜਿਹੜੀਆਂ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਦੀਆਂ ਕਾਪੀਆਂ ਦੇ ਕੇ ਗਏ ਨੇ ਤੇ ਆਈਲ ਗੋ ਥਰੂ it ਤੇ ਇਹਨਾਂ ਨੂੰ ਅਸੀਂ ਇਨਫੋਰਸ ਵੀ ਕਰਵਾਵਾਂਗੇ। ਜੀ, DFO ਸਾਹਿਬ ਜੀ ਜਿਹੜੀ ਹੈਗੀ ਹੈ, ਇਹਨੂੰ ਆਪਣੇ ਕਾਨੂੰਨ ਦੇ ਹਿਸਾਬ ਨਾਲ ਇਹਦੀ ਡਿਟੇਲ ਚ ਰਿਪੋਰਟ ਪੇਸ਼ ਕਰਨਗੇ ਤੇ ਉਹਦੇ ਹਿਸਾਬ ਨਾਲ ਹੀ ਅਸੀਂ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੋਗੀ, ਅਸੀਂ ਐਕਸ਼ਨ ਲਵਾਂਗੇ ਜੀ।